ਵਾਹਿਗੁਰੂ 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 ਵਾਹਿਗੁਰੂ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬੀਤੇ ਦਿਨੀ ਗੁਰਦਾਸਪੁਰ ਤੋਂ Punjab ਸਰਕਾਰ ਵੱਲੋਂ ਨਗਰ ਕੀਰਤਨ ਦਾ ਆਰੰਭ ਕੀਤਾ ਗਿਆ ਸੀ। ਇਹ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਬੀਤੀ ਰਾਤ ਜਲੰਧਰ ਵਿਖੇ ਗੁਰਦੁਆਰਾ ਡੇਰਾ ਸੰਤਗੜ੍ਹ ਸਾਹਿਬ ਵਿਖੇ ਪੁੱਜਿਆ। ਉਸ ਤੋਂ ਪਸ਼ਚਾਤ ਅੱਜ ਸਵੇਰੇ ਤੋਂ ਹੀ ਡੇਰਾ ਸੰਤਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਜਲੰਧਰ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਆਪਣੇ ਅਗਲੇ ਪੜਾਅ ਵੱਲ ਨੂੰ ਵਧਦਾ ਹੋਇਆ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਟਾਈਮ ਜਲੰਧਰ ਦੇ ਕਚਹਿਰੀ ਚੌਂਕ ਦੇ ਵਿੱਚ ਪਹੁੰਚ ਚੁੱਕਾ ਹੈ। ਇੱਥੋਂ ਲਾਡੋਵਾਲੀ ਰੋਡ ਤੋਂ ਹੁੰਦਾ ਹੋਇਆ ਇਹ ਫਗਵਾੜੇ ਵੱਲ ਨੂੰ ਰਵਾਨਾ ਹੋਵੇਗਾ। ਫਿਰ ਅੱਜ ਫਿਰ ਆਪਣੇ ਉਸ ਤੋਂ ਬਾਅਦ ਪੜਾਅ ਦਰ ਪੜਾਅ ਵਧਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਸਮਾਪਤ ਹੋਵੇਗਾ। ਤੁਹਾਨੂੰ ਅਸੀਂ ਸਿੱਧੇ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਕਚਹਿਰੀ ਚੌਕ ਤੋਂ, ਜਿੱਥੇ ਕਿ ਨਗਰ ਕੀਰਤਨ ਆਪਣੇ ਪੜਾਅ ਦਰ ਪੜਾਅ ਵਧਦਾ ਹੋਇਆ ਪਹੁੰਚ ਚੁੱਕਾ ਹੈ। ਹਰ ਇੱਕ ਪੜਾਅ ਦੇ ਉੱਤੇ ਸੰਗਤਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਬੜੇ ਉਤਸ਼ਾਹ ਦੇ ਨਾਲ ਜਿਹੜਾ ਕਿ ਲੰਗਰ ਲਗਾਇਆ ਗਿਆ ਹੈ, ਸਵਾਗਤ ਕੀਤਾ ਜਾ ਰਿਹਾ ਹੈ। ਹਰ ਇੱਕ ਪੜਾਅ ਦੇ ਉੱਤੇ ਜਲੰਧਰ ਦੀਆਂ ਸੰਗਤਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਕਚਹਿਰੀ ਚੌਂਕ ਵਿਖੇ ਵੀ ਬੜੇ ਹਰਸ਼ੋਉੱਲਾਸ ਦੇ ਨਾਲ ਜਿਹੜਾ ਕਿ ਲੰਗਰ ਜਿਹੜਾ ਕਿ ਵਰਤਾਇਆ ਜਾ ਰਿਹਾ ਹੈ। ਸੋ ਇੱਥੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਆਤਮ ਪ੍ਰਕਾਸ਼ ਸਿੰਘ ਬਬਲੂ ਹੁਣੀ ਪੁੱਜ ਚੁੱਕੇ ਨੇ, ਇਸ ਨਾਲ ਗੱਲਬਾਤ ਕਰਦੇ ਹਾਂ। ਬਬਲੂ ਜੀ, ਅੱਜ ਜਿਹੜਾ ਨਗਰ ਕੀਰਤਨ ਆਪਣਾ ਪੜਾਅ ਦਰ ਪੜਾਅ ਵੱਧਦਾ ਹੋਇਆ ਜਲੰਧਰ ਦੇ ਕਚਹਿਰੀ ਚੌਂਕ ਪੁੱਜ ਚੁੱਕਾ ਹੈ।
ਅੱਜ ਜਿਹੜਾ ਨਗਰ ਕੀਰਤਨ ਹੈਗਾ, ਗੁਰਦਾਸਪੁਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਜਾਣਾ ਤੇ ਰਸਤੇ ਜਲੰਧਰ ਰਾਤ ਨੂੰ ਆਇਆ ਸੀਗਾ ਤੇ ਅੱਜ ਸਵੇਰੇ 8 ਵਜੇ ਟਾਈਮ ਸਿਰ ਚੱਲ ਪਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਯਾਦ 350 ਸਾਲ ਯਾਦ ਕਰਦੇ ਹੋਏ ਇਹ ਮਹਾਨ ਨਗਰ ਕੀਰਤਨ ਨਿਕਲਿਆ ਤੇ ਅਨੰਦਪੁਰ ਸਾਹਿਬ ਵਿੱਚ ਗੁਰਮਤਿ ਸਮਾਗਮ ਹੋਣੇ ਹਨ। ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ। ਜਿੰਨੀਆਂ ਸੰਗਤਾਂ ਅੱਜ ਰਸਤੇ 'ਚ ਮੈਂ ਦੇਖਦਾ ਆ ਰਿਹਾ ਕਿ ਆ ਰਹੀਆਂ ਨੇ, ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਿੱਖਿਆ ਹੈ ਉਹਨਾਂ ਨੂੰ ਗ੍ਰਹਿਣ ਕਰਦੇ ਹੋਏ, ਕਿਉਂਕਿ ਇਹਦੇ 'ਚ ਜਿੱਥੇ ਸਿੱਖ ਭਾਈਚਾਰੇ ਦੇ ਲੋਕ ਆ ਰਹੇ, ਉੱਥੇ ਹਿੰਦੂ ਭਾਈਚਾਰੇ ਦੇ ਲੋਕ ਵੀ ਬਹੁਤ ਆ ਰਹੇ ਨੇ ਤੇ ਉਹਨਾਂ ਦੇ ਸਾਰੇ ਸਤਿਕਾਰ ਵਿੱਚ ਰਸਤਿਆਂ 'ਚ ਨਗਰ ਕੀਰਤਨ ਦੇ ਖੜ੍ਹੇ ਨੇ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਤਮਸਤਕ ਹੁੰਦਾ।
ਨਗਰ ਕੀਰਤਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਨਗਰ ਕੀਰਤਨ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਮਨਾਉਂਦੇ ਹੋਏ ਗੁਰਦਾਸਪੁਰ ਤੋਂ ਆਰੰਭਤਾ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਨਗਰ ਕੀਰਤਨ ਪਹੁੰਚੇਗਾ। ਕਾਰ ਸੇਵਾ ਬਾਬੇ ਭੂਰੀ ਵਾਲੇ ਵੱਲੋਂ, ਮਹਾਂਪੁਰਸ਼ਾਂ ਵੱਲੋਂ ਸਹਿਯੋਗ ਦੇ ਨਾਲ ਔਰ ਸੰਗਤ ਦੇ ਸਹਿਯੋਗ ਦੇ ਨਾਲ ਅਖਾੜੇ ਦੀ ਸੇਵਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੱਤਕਾ ਅਖਾੜਾ ਸ਼ਕੱਤਰੀ ਬਾਗ ਵੱਲੋਂ ਬੱਚੇ ਨਿੱਕੇ ਨਿੱਕੇ ਉਦਣ ਦੇ ਹੀ ਨਾਲ ਹੈ, ਸ਼੍ਰੀ ਅਨੰਦਪੁਰ ਸਾਹਿਬ ਗੱਤਕਾ ਖੇਡਦੇ ਜਾਣਗੇ। ਅੱਜ ਜਲੰਧਰ ਸ਼ਹਿਰ ਵਿਖੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਸੰਗਤਾਂ ਨੇ, ਬੜੇ ਭਾਰੀ ਲੰਗਰ ਲਾਏ ਨੇ, ਬੜਾ ਵੇਖਣ ਨੂੰ ਮਿਲਦਾ ਸਕੂਲ ਦੇ ਬੱਚੇ, ਹੋਰ ਸਾਰੀਆਂ ਫੌਜਾਂ। ਆਪ ਜੀ ਦਾ ਜ਼ਿਆਦਾ ਧੰਨਵਾਦ ਮੀਡੀਆ ਦਾ, ਆਪ ਜੀ ਨੇ ਘਰ ਘਰ ਵਿੱਚ ਗੱਲ ਪਹੁੰਚਾਉਣੀ, ਆਪ ਜੀ ਦੇ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਸੰਗਤ ਨੂੰ ਬੇਨਤੀ, ਆਪਣੇ ਪਰਿਵਾਰਾਂ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੋ, 350 ਸਾਲੇ ਦੇ ਵਿੱਚ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ ਜੀ। ਇਹ ਸਨ ਬਾਬਾ ਸੁਰ ਸਿੰਘ ਜੀ। ਇਹ ਜੋ ਨਗਰ ਕੀਰਤਨ ਨੂੰ ਆਰੰਭ ਹੋਇਆ ਸੀਗਾ, ਜੋ ਸਿੱਖ ਸੰਗਤਾਂ, ਸੰਪਰਦਾਵਾਂ, ਹੋਰ ਸੁਸਾਇਟੀਆਂ ਤੇ Punjab ਸਰਕਾਰ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਗਿਆ ਹੈ। ਚੜ੍ਹਦੀ ਕਲਾ ਦੇ ਨਾਲ 20 ਤਰੀਕ ਨੂੰ ਸ਼ਾਮੀ ਜਦੋਂ ਰਾਤ ਅੰਮ੍ਰਿਤਸਰ ਪਹੁੰਚਿਆ ਤੇ 21 ਨੂੰ ਕੱਲ ਜਲੰਧਰ ਵਾਸਤੇ ਜਿਹੜਾ ਰਵਾਨਗੀ ਹੋਈ ਸੀ ਤੇ ਰਾਤੀ ਅਸੀਂ 3 ਵਜੇ ਦੇ ਕਰੀਬ ਸਵੇਰੇ ਅੰਮ੍ਰਿਤ ਵੇਲੇ ਜਲੰਧਰ ਪਹੁੰਚੇ ਹਾਂ, ਜੋ 8 ਵਜੇ ਸਵੇਰੇ ਜਿਹੜੀ ਆ ਅੱਗੇ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਆ ਅਨੰਦਪੁਰ ਸਾਹਿਬ ਵਾਸਤੇ। ਸੰਗਤਾਂ ਦਾ ਸੰਤ ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਰਹਿਨੁਮਾਈ ਦੇ ਹੇਠ ਬੜਾ ਸੰਗਤਾਂ ਪਿਆਰ ਕਰ ਰਹੀਆਂ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਥਾਂ ਥਾਂ ਤੇ ਸੰਗਤਾਂ ਸਵਾਗਤ ਵਾਸਤੇ ਫੁੱਲਾਂ ਦੀ ਵਰਖਾ ਤੇ ਹਰ ਜਸ ਕੀਰਤਨ ਕਰ ਰਹੀਆਂ ਨੇ। ਚੜ੍ਹਦੀ ਕਲਾ ਨਾਲ ਇਹ ਸੰਗਤਾਂ ਇਸ ਤਰ੍ਹਾਂ ਹੀ ਅਨੰਦਪੁਰ ਸਾਹਿਬ ਜਿਹੜਾ ਅੱਜ ਜਿਹੜੀ ਜਾ ਕੇ ਰਾਤ ਨੂੰ ਸਮਾਪਤੀ ਹੈ। ਸੰਗਤਾਂ ਨੂੰ ਅਪੀਲ ਹੈ ਕਿ ਆਪਾਂ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਨਾਉਣ ਜਾ ਰਹੇ ਹਾਂ, ਜਿਹਦੀ ਆਰੰਭਤਾ ਹੋ ਚੁੱਕੀ ਹੈ। ਅਨੰਦਪੁਰ ਧਰਤੀ ਦੇ 23, 24 ਤੇ 25 ਤਰੀਕ ਨੂੰ ਚੜ੍ਹਦੀ ਕਲਾ ਦੇ ਨਾਲ ਸੰਤ ਮਹਾਂਪੁਰਖ, ਹੋਰ ਸੁਸਾਇਟੀਆਂ, Punjab ਸਰਕਾਰ ਵੱਲੋਂ ਮਨਾਇਆ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਪਹੁੰਚ ਸਕਦੇ ਠੀਕ ਹੈ, ਜਿਹੜੇ ਨਹੀਂ ਆ ਸਕਦੇ ਆਪਣੇ ਘਰਾਂ ਵਿੱਚ ਗੁਰੂ ਜਸ ਕਰਕੇ, ਬਾਣੀ ਪੜ੍ਹ ਕੇ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ 350 ਸਾਲਾ ਆ ਰਿਹਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜੋ ਗੁਰੂ ਮਹਾਰਾਜ ਦੇ ਨਾਲ ਤਿੰਨ ਸਿੰਘ ਸ਼ਹੀਦ ਹੋਏ ਸਨ, 350 ਸਾਲਾਂ ਦੀ ਸ਼ਤਾਬਦੀ ਉਹ ਮਨਾਈ ਜਾ ਰਹੀ ਹੈ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੋ ਬੜਾ ਪਿਆਰ ਦੇ ਰਹੀਆਂ ਸੰਗਤਾਂ। ਇਸੇ ਸੰਗਤਾਂ ਗੁਰੂ ਮਹਾਰਾਜ ਆਪਣਾ ਪਿਆਰ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦੇ ਦਿਹਾੜੇ ਦੇ ਸੰਬੰਧ ਵਿੱਚ ਇਹ ਨਗਰ ਕੀਰਤਨ ਸ੍ਰੀ ਗੁਰਦਾਸਪੁਰ ਤੋਂ ਚੱਲਦਾ ਹੋਇਆ ਰਾਤ ਠਹਿਰਾਓ ਸ੍ਰੀ ਬਾਬਾ ਭੂਰੀ ਵਾਲੇ ਡੇਰੇ ਦੇ ਰਾਤ ਵਿਸ਼ਰਾਮ, ਉੱਥੋਂ ਅਗਲੇ ਦਿਨ ਚੱਲੇ, ਰਾਤ ਵਿਸ਼ਰਾਮ ਜਲੰਧਰ ਮਾਡਲ ਟਾਊਨ ਗੁਰਦੁਆਰੇ ਸਾਹਿਬ ਵਿਖੇ ਹੋਇਆ ਜੀ। ਹੁਣ ਉੱਥੋਂ ਸਵੇਰੇ ਪੂਰੇ 8 ਵਜੇ ਜਿੰਨੀਆਂ ਵੀ ਥਾਵਾਂ ਤੋਂ ਚੱਲਿਆ ਹੈ, ਪੂਰੇ 8 ਵਜੇ ਹੀ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਜੀ। ਵਾਹਿਗੁਰੂ ਜੀ। ਬਾਕੀ ਇਹ ਨਗਰ ਕੀਰਤਨ ਹੁਣ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਜੀ। ਉਹਨਾਂ ਦੇ ਅਨੰਦਪੁਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੇ ਵੱਲੋਂ ਇਹ ਨਗਰ ਕੀਰਤਨ ਦੀ ਅਗਵਾਈ ਕੀਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਕਿ ਸ਼ਹੀਦੀ ਦਿਹਾੜਾ 350 ਸਾਲਾ ਜਿਹੜਾ ਕਿ ਮਨਾਇਆ ਜਾ ਰਿਹਾ ਹੈ, ਇਸ ਜਲੰਧਰ ਦੀ ਪਾਵਨ ਧਰਤੀ ਤੇ ਗੁਰਦਾਸਪੁਰ ਤੋਂ ਚੱਲ ਕੇ ਜਿਹੜਾ ਕਿ ਨਗਰ ਕੀਰਤਨ ਇੱਥੇ ਜਲੰਧਰ ਦੀ ਧਰਤੀ ਤੇ ਪਹੁੰਚਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਜਿਹੜੇ ਸਿੱਖ ਸ਼ਹੀਦ ਹੋਏ ਨੇ, ਉਹਨਾਂ ਦੇ ਸੰਬੰਧ ਵਿੱਚ Punjab ਸਰਕਾਰ ਵੱਲੋਂ ਮਹਾਨ ਨਗਰ ਕੀਰਤਨ ਜੋ ਗੁਰਦਾਸਪੁਰ ਤੋਂ ਆਰੰਭ ਕੀਤਾ ਗਿਆ ਸੀ ਔਰ ਅੱਜ ਸਵੇਰੇ ਜਲੰਧਰ ਡੇਰਾ ਸੰਤਗੜ੍ਹ ਹਰਖੋਵਾਲ ਤੋਂ ਆਰੰਭ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਹੈ ਔਰ ਜਲੰਧਰ ਦੀਆਂ ਸੰਗਤਾਂ ਵੱਲੋਂ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਜਿਹੜੇ ਹੈ ਨਗਰ ਕੀਰਤਨ ਵਾਸਤੇ ਪ੍ਰਬੰਧ ਕੀਤੇ ਗਏ ਆ। ਦਾਸ ਸਮੂਹ ਸੰਗਤਾਂ ਦਾ ਔਰ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਅਤੇ ਸੰਗਤਾਂ ਨੂੰ ਬੇਨਤੀ ਕਰਦਾ ਹੈ ਕਿ 23, 24, 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਮਹਾਨ ਸਮਾਗਮ ਹੋ ਰਹੇ ਹਨ, ਆਪ ਸਰਬੱਤ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਕਰਕੇ, ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਔਰੰਗਜ਼ੇਬ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾਈ ਜਾ ਰਿਹਾ ਹੈ। ਤਾਂ ਉਹਨਾਂ ਨੇ ਸੋਚਿਆ, ਜੇ ਸਾਰੇ ਹਿੰਦੂ ਮੁਸਲਮਾਨ ਬਣ ਗਏ ਤਾਂ ਕੀ ਹੋਊਗਾ? ਇਸ ਲਈ ਪੰਡਿਤ ਕਿਰਪਾ ਰਾਮ ਜੀ ਕਸ਼ਮੀਰੀ ਪੰਡਤਾਂ ਦੀ ਫਰਿਆਦ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਅਨੰਦਪੁਰ ਸਾਹਿਬ ਆਏ। ਉਹਨਾਂ ਨੇ ਕਿਹਾ, ਬਾਬਾ ਜੀ, ਸਾਡਾ ਧਰਮ ਬਚਾਓ, ਸਤਿਗੁਰੂ ਆਇਓ ਸ਼ਰਨ ਤੁਹਾਰੀ। ਬਾਬਾ ਜੀ ਕਹਿੰਦੇ, ਤੁਹਾਡਾ ਜੱਜੂ ਤਾਂ ਹੀ ਬਣ ਸਕਦਾ ਹੈ ਜੇ ਕੋਈ ਬਹੁਤ ਵੱਡਾ ਮਹਾਂਪੁਰਸ਼ ਆਪਣੀ ਕੁਰਬਾਨੀ ਦੇ ਦੇਵੇ। ਇਹ ਸੁਣ ਕੇ ਸਾਰੇ ਪਾਸੇ ਸੰਨਾਟਾ ਛਾ ਗਿਆ।
ਜਿਹੜਾ ਕਿ ਵਾਹਿਗੁਰੂ ਜੀ, ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਕਿ 350 ਸਾਲਾ ਜਿਹੜਾ ਕਿ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਆਰੰਭ ਹੋਇਆ ਸੀਗਾ ਨਗਰ ਕੀਰਤਨ ਅੱਜ ਜਲੰਧਰ ਦੀ ਪਾਵਨ ਧਰਤੀ ਤੇ ਪਹੁੰਚਿਆ, ਜਿਹੜਾ ਕਿ ਅਨੰਦਪੁਰ ਸਾਹਿਬ ਵਿਖੇ ਪਹੁੰਚੇਗਾ ਨਗਰ ਕੀਰਤਨ, ਜਿਹੜਾ ਕਿ ਅੱਜ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਤੇ ਜਿੱਥੇ ਵਿਸ਼ਰਾਮ ਸੀਗਾ ਨਗਰ ਕੀਰਤਨ ਦਾ, ਉੱਥੋਂ ਹੁਣ ਚੱਲ ਕੇ ਕਪੂਰਥਲਾ ਰੋਡ ਤੇ ਜਿਹੜਾ ਗੁਰਦੁਆਰਾ ਸਾਹਿਬ ਹੈ ਲਾਲਗੜ੍ਹ ਜਿਹੜਾ, ਉੱਥੋਂ ਪਹੁੰਚਿਆ, ਹੁਣ ਆਰੰਭ ਹੋ ਚੁੱਕਾ ਹੈ। ਇਸ ਦੇ ਬਾਰੇ ਬਰੀਫ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸ੍ਰਿਸ਼ਟੀ ਦੀ ਚਾਦਰ, ਜਿਨ੍ਹਾਂ ਦਾ 350 ਸਾਲਾ ਸ਼ਹਾਦਤ ਦਿਵਸ ਪੂਰੀ ਕਾਇਨਾਤ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਸ ਸਬੰਧ ਦੇ ਵਿੱਚ ਅੱਜ ਇੱਕ ਨਗਰ ਕੀਰਤਨ ਗੁਰਦਾਸਪੁਰ ਤੋਂ ਆਰੰਭ ਹੋਇਆ ਸੀ, ਜੋ ਕੱਲ੍ਹ ਰਾਤ ਨੂੰ ਤੇ ਨਹੀਂ, ਅੰਮ੍ਰਿਤ ਵੇਲੇ ਹੀ ਕਰੀਬ ਸੰਤਗੜ੍ਹ ਗੁਰਦੁਆਰਾ ਸਾਹਿਬ ਪਹੁੰਚਿਆ ਤੇ ਹੁਣ ਇਹਦਾ ਸਵਾਗਤ ਜਲੰਧਰ ਦੇ ਵਿੱਚ ਥਾਂ ਥਾਂ ਤੇ ਹੋ ਰਿਹਾ। ਸਿੰਘ ਸਭਾਵਾਂ ਵੱਲੋਂ ਵੀ ਇੱਥੇ ਜੇਲ੍ਹ ਚੌਂਕ ਦੇ ਕੋਲ ਖੜ੍ਹੇ ਹੋ ਕੇ ਉਹਨਾਂ ਦਾ ਸਨਮਾਨ ਜਾਂ ਸਵਾਗਤ ਕੀਤਾ ਜਾਏਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹ ਨਗਰ ਕੀਰਤਨ ਕੱਢਣੇ ਤਾਂ ਹੀ ਵਧੀਆ ਨੇ, ਤਾਂ ਹੀ ਕਾਮਯਾਬ ਨੇ, ਜੇ ਸੰਗਤਾਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ।
ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬੀਤੇ ਦਿਨੀ ਗੁਰਦਾਸਪੁਰ ਤੋਂ Punjab ਸਰਕਾਰ ਵੱਲੋਂ ਨਗਰ ਕੀਰਤਨ ਦਾ ਆਰੰਭ ਕੀਤਾ ਗਿਆ ਸੀ। ਇਹ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਬੀਤੀ ਰਾਤ ਜਲੰਧਰ ਵਿਖੇ ਗੁਰਦੁਆਰਾ ਡੇਰਾ ਸੰਤਗੜ੍ਹ ਸਾਹਿਬ ਵਿਖੇ ਪੁੱਜਿਆ। ਉਸ ਤੋਂ ਪਸ਼ਚਾਤ ਅੱਜ ਸਵੇਰੇ ਤੋਂ ਹੀ ਡੇਰਾ ਸੰਤਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਜਲੰਧਰ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਆਪਣੇ ਅਗਲੇ ਪੜਾਵਾਂ ਨੂੰ ਵਧਦਾ ਹੋਇਆ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਟਾਈਮ ਜਲੰਧਰ ਦੇ ਕਚਹਿਰੀ ਚੌਂਕ ਦੇ ਵਿੱਚ ਪਹੁੰਚ ਚੁੱਕਾ ਹੈ। ਇੱਥੋਂ ਲਾਡੋਵਾਲੀ ਰੋਡ ਤੋਂ ਹੁੰਦਾ ਹੋਇਆ ਇਹ ਫਗਵਾੜੇ ਵੱਲ ਨੂੰ ਰਵਾਨਾ ਹੋਵੇਗਾ। ਫਿਰ ਅੱਜ ਫਿਰ ਆਪਣੇ ਉਸ ਤੋਂ ਬਾਅਦ ਪੜਾਅ ਦਰ ਪੜਾਅ ਵਧਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਸਮਾਪਤ ਹੋਵੇਗਾ। ਤੁਹਾਨੂੰ ਅਸੀਂ ਸਿੱਧੇ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਕਚਹਿਰੀ ਚੌਕ ਤੋਂ, ਜਿੱਥੇ ਕਿ ਨਗਰ ਕੀਰਤਨ ਆਪਣੇ ਪੜਾਅ ਦਰ ਪੜਾਅ ਵਧਦਾ ਹੋਇਆ ਪਹੁੰਚ ਚੁੱਕਾ ਹੈ। ਹਰ ਇੱਕ ਪੜਾਅ ਦੇ ਉੱਤੇ ਸੰਗਤਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਬੜੇ ਉਤਸ਼ਾਹ ਦੇ ਨਾਲ ਜਿਹੜਾ ਕਿ ਲੰਗਰ ਲਗਾਇਆ ਗਿਆ ਹੈ, ਸਵਾਗਤ ਕੀਤਾ ਜਾ ਰਿਹਾ ਹੈ ਹਰ ਇੱਕ ਪੜਾਅ ਦੇ ਉੱਤੇ ਜਲੰਧਰ ਦੀਆਂ ਸੰਗਤਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਕਚਹਿਰੀ ਚੌਂਕ ਵਿਖੇ ਵੀ ਬੜੇ ਹਰਸ਼ੋਉੱਲਾਸ ਦੇ ਨਾਲ ਜਿਹੜਾ ਕਿ ਲੰਗਰ ਜਿਹੜਾ ਕਿ ਵਰਤਾਇਆ ਜਾ ਰਿਹਾ ਹੈ। ਸੋ ਇੱਥੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਆਤਮ ਪ੍ਰਕਾਸ਼ ਸਿੰਘ ਬਬਲੂ ਹੁਣੀ ਪੁੱਜ ਚੁੱਕੇ ਨੇ, ਇਸ ਨਾਲ ਗੱਲਬਾਤ ਕਰਦੇ ਹਾਂ। ਬਬਲੂ ਜੀ, ਅੱਜ ਜਿਹੜਾ ਨਗਰ ਕੀਰਤਨ ਆਪਣਾ ਪੜਾਅ ਦਰ ਪੜਾਅ ਵੱਧਦਾ ਹੋਇਆ ਜਲੰਧਰ ਦੇ ਕਚਹਿਰੀ ਚੌਂਕ ਪੁੱਜ ਚੁੱਕਾ ਹੈ।
ਅੱਜ ਜਿਹੜਾ ਨਗਰ ਕੀਰਤਨ ਹੈਗਾ, ਗੁਰਦਾਸਪੁਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਜਾਣਾ ਤੇ ਰਸਤੇ ਜਲੰਧਰ ਰਾਤ ਨੂੰ ਆਇਆ ਸੀਗਾ ਤੇ ਅੱਜ ਸਵੇਰੇ 8 ਵਜੇ ਟਾਈਮ ਸਿਰ ਚੱਲ ਪਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਯਾਦ 350 ਸਾਲ ਯਾਦ ਕਰਦੇ ਹੋਏ ਇਹ ਮਹਾਨ ਨਗਰ ਕੀਰਤਨ ਨਿਕਲਿਆ ਤੇ ਅਨੰਦਪੁਰ ਸਾਹਿਬ ਵਿੱਚ ਗੁਰਮਤਿ ਸਮਾਗਮ ਹੋਣੇ ਹਨ।
ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ। ਜਿੰਨੀਆਂ ਸੰਗਤਾਂ ਅੱਜ ਰਸਤੇ 'ਚ ਮੈਂ ਦੇਖਦਾ ਆ ਰਿਹਾ ਕਿ ਆ ਰਹੀਆਂ ਨੇ, ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਿੱਖਿਆ ਹੈ ਉਹਨਾਂ ਨੂੰ ਗ੍ਰਹਿਣ ਕਰਦੇ ਹੋਏ, ਕਿਉਂਕਿ ਇਹਦੇ 'ਚ ਜਿੱਥੇ ਸਿੱਖ ਭਾਈਚਾਰੇ ਦੇ ਲੋਕ ਆ ਰਹੇ, ਉੱਥੇ ਹਿੰਦੂ ਭਾਈਚਾਰੇ ਦੇ ਲੋਕ ਵੀ ਬਹੁਤ ਆ ਰਹੇ ਨੇ ਤੇ ਉਹਨਾਂ ਦੇ ਸਾਰੇ ਸਤਿਕਾਰ ਵਿੱਚ ਰਸਤਿਆਂ 'ਚ ਨਗਰ ਕੀਰਤਨ ਦੇ ਖੜ੍ਹੇ ਨੇ। ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਤਮਸਤਕ ਹੁੰਦਾ।
ਨਗਰ ਕੀਰਤਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਮਨਾਉਂਦੇ ਹੋਏ ਗੁਰਦਾਸਪੁਰ ਤੋਂ ਰਮਤਾ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਨਗਰ ਕੀਰਤਨ ਪਹੁੰਚੇਗਾ। ਕਾਰ ਸੇਵਾ ਬਾਬੇ ਭੂਰੀ ਵਾਲੇ ਵੱਲੋਂ, ਮਹਾਂਪੁਰਸ਼ਾਂ ਵੱਲੋਂ ਸੰਯੋਗ ਦੇ ਨਾਲ ਔਰ ਸੰਗਤ ਦੇ ਸੰਯੋਗ ਦੇ ਨਾਲ ਅਖਾੜੇ ਦੀ ਸੇਵਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੱਤਕਾ ਅਖਾੜਾ ਸ਼ਕਤਰੀ ਬਾਗ ਵੱਲੋਂ ਬੱਚੇ ਨਿੱਕੇ ਨਿੱਕੇ ਉਦਣ ਦੇ ਹੀ ਨਾਲ ਹੈ, ਸ਼੍ਰੀ ਅਨੰਦਪੁਰ ਸਾਹਿਬ ਗੱਤਕਾ ਖੇਡਦੇ ਜਾਣਗੇ। ਅੱਜ ਜਲੰਧਰ ਸ਼ਹਿਰ ਵਿਖੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਸੰਗਤਾਂ ਨੇ, ਬੜੇ ਭਾਰੀ ਲੰਗਰ ਲਾਏ ਨੇ, ਬੜਾ ਵੇਖਣ ਨੂੰ ਮਿਲਦਾ ਸਕੂਲ ਦੇ ਬੱਚੇ ਹੋਰ ਸਾਰੀਆਂ ਫੌਜਾਂ। ਆਪ ਜੀ ਦਾ ਜ਼ਿਆਦਾ ਧੰਨਵਾਦ ਮੀਡੀਆ ਦਾ, ਆਪ ਜੀ ਨੇ ਘਰ ਘਰ ਵਿੱਚ ਗੱਲ ਪਹੁੰਚਾਉਣੀ, ਆਪ ਜੀ ਦੇ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਸੰਗਤ ਨੂੰ ਬੇਨਤੀ, ਆਪਣੇ ਪਰਿਵਾਰਾਂ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੋ, 350 ਸਾਲਾਂ ਦੇ ਵਿੱਚ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ ਜੀ। ਇਹ ਸਨ ਬਾਬਾ ਸੁਰ ਸਿੰਘ ਜੀ। ਇਹ ਜੋ ਨਗਰ ਕੀਰਤਨ ਨੂੰ ਆਰੰਭ ਹੋਇਆ ਸੀਗਾ, ਜੋ ਸਿੱਖ ਸੰਗਤਾਂ, ਸੰਪਰਦਾਵਾਂ, ਹੋਰ ਸੁਸਾਇਟੀਆਂ ਤੇ Punjab ਸਰਕਾਰ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਗਿਆ ਹੈ। ਚੜ੍ਹਦੀ ਕਲਾ ਦੇ ਨਾਲ 20 ਤਰੀਕ ਨੂੰ ਸ਼ਾਮੀ ਜਦੋਂ ਰਾਤ ਅੰਮ੍ਰਿਤਸਰ ਪਹੁੰਚਿਆ ਤੇ 21 ਨੂੰ ਕੱਲ ਜਲੰਧਰ ਵਾਸਤੇ ਜਿਹੜਾ ਰਵਾਨਗੀ ਹੋਈ ਸੀ ਤੇ ਰਾਤੀ ਅਸੀਂ 3 ਵਜੇ ਦੇ ਕਰੀਬ ਸਵੇਰੇ ਅੰਮ੍ਰਿਤ ਵੇਲੇ ਜਲੰਧਰ ਪਹੁੰਚੇ ਹਾਂ, ਜੋ 8:30 ਵਜੇ ਸਵੇਰੇ ਜਿਹੜੀ ਆ ਅੱਗੇ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਆ ਅਨੰਦਪੁਰ ਸਾਹਿਬ ਵਾਸਤੇ। ਸੰਗਤਾਂ ਦਾ ਸੰਤ ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਰਹਿਨੁਮਾਈ ਦੇ ਹੇਠ ਬੜਾ ਸੰਗਤਾਂ ਪਿਆਰ ਕਰ ਰਹੀਆਂ ਨੇ। ਬੜੀ ਚੜ੍ਹਦੀ ਕਲਾ ਦੇ ਨਾਲ ਥਾਂ ਥਾਂ ਤੇ ਸੰਗਤਾਂ ਸਵਾਗਤ ਵਾਸਤੇ ਫੁੱਲਾਂ ਦੀ ਵਰਖਾ ਤੇ ਹਰ ਜਸ ਕੀਰਤਨ ਕਰ ਰਹੀਆਂ ਨੇ। ਚੜ੍ਹਦੀ ਕਲਾ ਨਾਲ ਇਹ ਸੰਗਤਾਂ ਇਸ ਤਰ੍ਹਾਂ ਹੀ ਅਨੰਦਪੁਰ ਸਾਹਿਬ ਜਿਹੜਾ ਅੱਜ ਜਿਹੜੀ ਜਾ ਕੇ ਰਾਤ ਨੂੰ ਸਮਾਪਤੀ ਹੈ। ਸੰਗਤਾਂ ਨੂੰ ਅਪੀਲ ਹੈ ਕਿ ਆਪਾਂ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਨਾਉਣ ਜਾ ਰਹੇ ਹਾਂ, ਜਿਹਦੀ ਆਰੰਭਤਾ ਹੋ ਚੁੱਕੀ ਹੈ। ਅਨੰਦਪੁਰ ਧਰਤੀ ਦੇ 23, 24 ਤੇ 25 ਤਰੀਕ ਨੂੰ ਚੜ੍ਹਦੀ ਕਲਾ ਦੇ ਨਾਲ ਸੰਤ ਮਹਾਂਪੁਰਖ, ਹੋਰ ਸੁਸਾਇਟੀਆਂ, Punjab ਸਰਕਾਰ ਵੱਲੋਂ ਮਨਾਇਆ ਜਾ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਪਹੁੰਚ ਸਕਦੇ ਠੀਕ ਹੈ, ਜਿਹੜੇ ਨਹੀਂ ਆ ਸਕਦੇ ਆਪਣੇ ਘਰਾਂ ਵਿੱਚ ਗੁਰੂ ਜਸ ਕਰਕੇ ਬਾਣੀ ਪੜ੍ਹ ਕੇ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ 350 ਸਾਲਾ ਆ ਰਿਹਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਜੋ ਗੁਰੂ ਮਹਾਰਾਜ ਦੇ ਨਾਲ ਤਿੰਨ ਸਿੰਘ ਸ਼ਹੀਦ ਹੋਏ ਸਨ, 350 ਸਾਲਾਂ ਦੀ ਸ਼ਤਾਬਦੀ ਉਹ ਮਨਾਈ ਜਾ ਰਹੀ ਹੈ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਬੜਾ ਪਿਆਰ ਦੇ ਰਹੀਆਂ ਸੰਗਤਾਂ। ਇਸੇ ਸੰਗਤਾਂ ਗੁਰੂ ਮਹਾਰਾਜ ਆਪਣਾ ਪਿਆਰ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦੇ ਦਿਹਾੜੇ ਦੇ ਸੰਬੰਧ ਵਿੱਚ ਇਹ ਨਗਰ ਕੀਰਤਨ ਸ੍ਰੀ ਗੁਰਦਾਸਪੁਰ ਤੋਂ ਚੱਲਦਾ ਹੋਇਆ ਰਾਤ ਠਹਿਰਾਓ ਸ੍ਰੀ ਬਾਬਾ ਭੂਰੀ ਵਾਲੇ ਡੇਰੇ ਦੇ ਰਾਤ ਵਿਸ਼ਰਾਮ, ਉੱਥੋਂ ਅਗਲੇ ਦਿਨ ਚੱਲੇ। ਰਾਤ ਵਿਸ਼ਰਾਮ ਜਲੰਧਰ ਮਾਡਲ ਟਾਊਨ ਗੁਰਦੁਆਰੇ ਸਾਹਿਬ ਵਿਖੇ ਹੋਇਆ ਜੀ। ਹੁਣ ਉੱਥੋਂ ਸਵੇਰੇ ਪੂਰੇ 8 ਵਜੇ ਜਿੰਨੀਆਂ ਵੀ ਥਾਵਾਂ ਤੋਂ ਚੱਲਿਆ ਹੈ, ਪੂਰੇ 8 ਵਜੇ ਹੀ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਜੀ। ਵਾਹਿਗੁਰੂ ਜੀ, ਬਾਕੀ ਇਹ ਨਗਰ ਕੀਰਤਨ ਹੁਣ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਜੀ। ਉਹਨਾਂ ਦੇ ਅਨੰਦਪੁਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੇ ਵੱਲੋਂ ਇਹ ਨਗਰ ਕੀਰਤਨ ਦੀ ਅਗਵਾਈ ਕੀਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਕਿ ਸ਼ਹੀਦੀ ਦਿਹਾੜਾ 350 ਸਾਲਾ ਜਿਹੜਾ ਕਿ ਮਨਾਇਆ ਜਾ ਰਿਹਾ ਹੈ ਇਸ ਜਲੰਧਰ ਦੀ ਪਾਵਨ ਧਰਤੀ ਤੇ, ਗੁਰਦਾਸਪੁਰ ਤੋਂ ਚੱਲ ਕੇ ਜਿਹੜਾ ਕਿ ਨਗਰ ਕੀਰਤਨ ਇੱਥੇ ਜਲੰਧਰ ਦੀ ਧਰਤੀ ਤੇ ਪਹੁੰਚਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਜਿਹੜੇ ਸਿੱਖ ਸ਼ਹੀਦ ਹੋਏ ਨੇ, ਉਹਨਾਂ ਦੇ ਸੰਬੰਧ ਵਿੱਚ Punjab ਸਰਕਾਰ ਵੱਲੋਂ ਮਹਾਨ ਨਗਰ ਕੀਰਤਨ ਜੋ ਗੁਰਦਾਸਪੁਰ ਤੋਂ ਆਰੰਭ ਕੀਤਾ ਗਿਆ ਸੀ ਔਰ ਅੱਜ ਸਵੇਰੇ ਜਲੰਧਰ ਡੇਰਾ ਸੰਤਗੜ੍ਹ ਹਰਖੋਵਾਲ ਤੋਂ ਆਰੰਭ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਹੈ ਔਰ ਜਲੰਧਰ ਦੀਆਂ ਸੰਗਤਾਂ ਵੱਲੋਂ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਜਿਹੜੇ ਹੈ ਨਗਰ ਕੀਰਤਨ ਵਾਸਤੇ ਪ੍ਰਬੰਧ ਕੀਤੇ ਗਏ ਆ। ਦਾਸ ਸਮੂਹ ਸੰਗਤਾਂ ਦਾ ਔਰ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਅਤੇ ਸੰਗਤਾਂ ਨੂੰ ਬੇਨਤੀ ਕਰਦਾ ਹੈ ਕਿ 23, 24, 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਮਹਾਨ